ਸਤਿਗੁਰੂ ਸੱਚੇ ਪਾਤਸ਼ਾਹ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਫਰਮਾਨ ਕਰਦੇ ਹਨ, ਹਰ ਚਰਨ ਸ਼ਰਨ ਕਲਿਆਣ ਕਰਨ, ਪ੍ਰਭ ਨਾਮ ਪਤਿਤ ਪਾਵਨੋ। ਸਤਿਗੁਰੂ ਸੱਚੇ ਪਾਤਸ਼ਾਹ ਜੀ ਫਰਮਾਨ ਕਰਦੇ ਆ ਕਿ ਪਰਮਾਤਮਾ ਦੀ ਸ਼ਰਨ ਵਿੱਚ ਕਿੰਨੀ ਵੱਡੀ ਪਾਵਰ ਹੈ, ਪਰਮਾਤਮਾ ਦੀ ਸ਼ਰਨ ਵਿੱਚ ਕਿੱਡੀ ਵੱਡੀ ਸ਼ਕਤੀ ਹੈ। ਪਰਮਾਤਮਾ ਦੇ ਚਰਨਾਂ ਦੀ ਸ਼ਰਨ ਸਾਰੇ ਹੀ ਸੁੱਖ ਪੈਦਾ ਕਰਨ ਵਾਲੀ ਹੈ। ਆਖੋ ਸਤਨਾਮ। ਬੰਦਾ ਚਾਹੁੰਦਾ ਮੈਨੂੰ ਹਰ ਸੁੱਖ ਮਿਲੇ, ਹਰ ਸ਼ਾਂਤੀ ਮਿਲੇ। ਹਰ ਚਰਨ ਸ਼ਰਨ ਕਲਿਆਣ ਕਰਨ, ਕਿ ਸਭ ਦੁੱਖਾਂ ਦਾ ਕਲਿਆਣ ਕਰ ਦਿੰਦੀ ਹੈ। ਪ੍ਰਭ ਨਾਮ ਪਤਿਤ ਪਾਵਨੋ, ਕਿ ਪਰਮਾਤਮਾ ਦਾ ਨਾਮ ਵਿਕਾਰੀ ਤੋਂ ਵਿਕਾਰੀ ਬੰਦੇ ਨੂੰ ਵੀ ਜੇ ਸ਼ਰਨ ਵਿੱਚ ਆ ਜੇ ਤੇ ਪਵਿੱਤਰ ਕਰ ਦਿੰਦੀ ਹੈ। ਅਜਾਮਲ ਪਾਪੀ ਜਗ ਜਾਣੇ, ਨਿਮਖ ਮਾਹੇ ਨਿਸਤਾਰਾ। ਗਨਕਾ ਵਰਗੀਆਂ ਪਾਪਣਾਂ ਨੂੰ ਪਰਮਾਤਮਾ ਦਾ ਨਾਮ ਹੀ ਤਾਰ ਸਕਦਾ ਹੈ। ਮੈਂ ਮੂਰਖ ਕੀ ਕੇਤਕ ਬਾਤ ਹੈ, ਕੋਟ ਅਪਰਾਧੀ ਤਰਿਆ ਰੇ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ ਕਿ ਤੂੰ ਵੀ ਤਰ ਜਾਏਗਾ, ਤੇਰੀ ਕਿਹੜੀ ਗੱਲ ਹੈ। ਇਸ ਬਾਣੀ ਨੇ, ਇਸ ਸ਼ਬਦ ਨੇ ਕਰੋੜਾਂ ਪਾਪੀ ਤਾਰ ਦਿੱਤੇ ਹਨ। ਪਰ ਤੂੰ ਸ਼ਰਨ ਆ ਕੇ ਅਰਦਾਸ ਕਰਿਆ ਕਰ। ਸਤਿਗੁਰੂ ਜੀ ਕਹਿੰਦੇ ਆ ਪ੍ਰਭ ਨਾਮ, ਪਰਮਾਤਮਾ ਦਾ ਨਾਮ ਪਤਿਤ ਪਾਵਨ, ਪਤਿਤ ਭਾਵ ਵਿਕਾਰੀਆਂ ਨੂੰ, ਪਿਛਲੇ ਔਗਣ ਬਖਸ਼ ਲਏ ਪ੍ਰਭ, ਆਗੈ ਮਾਰਗ ਪਾਵੈ। ਜਿਉ ਮੀਂਹ ਉੱਠੈ ਗਲੀਆਂ ਨਾਲਿਆਂ ਟੋਭਿਆਂ ਕਾ ਜਲ, ਜਾਏ ਪਵੈ ਵਿੱਚ ਸੁਰਸਰੀ, ਸੁਰਸਰੀ ਮਿਲਤ ਪਵਿੱਤਰ ਪਾਵਨ ਹੋਏ ਜਾਵੈ। ਕਹਿੰਦੇ ਜਿਵੇਂ ਗਲੀਆਂ ਨਾਲਿਆਂ ਟੋਭਿਆਂ ਦਾ ਜਲ ਆ ਕੇ ਵੱਡੀ ਨਦੀ ਵਿੱਚ ਮਿਲ ਜਾਂਦਾ, ਉਹਨੂੰ ਪਵਿੱਤਰ ਮੰਨਿਆ ਜਾਂਦਾ ਹੈ। ਇਸੇ ਤਰ੍ਹਾਂ ਜਦੋਂ ਵਿਕਾਰੀ ਮਨੁੱਖ ਗੁਰੂ ਦੀ ਸ਼ਰਨ ਤੱਕਦਾ ਹੈ, ਸ਼ਬਦ ਦੀ ਸੋਝੀ ਪ੍ਰਾਪਤ ਕਰਦਾ ਹੈ, ਤਾਂ ਉਹ ਸਤਸੰਗ ਵਿੱਚ ਆ ਕੇ ਪਾਪੀ ਬੰਦਾ ਵੀ ਪਵਿੱਤਰ ਹੋ ਜਾਂਦਾ ਹੈ। ਆਖੋ ਸਤਨਾਮ।
ਇਸੇ ਤਰ੍ਹਾਂ ਸਤਿਗੁਰੂ ਜੀ ਕਹਿੰਦੇ ਆ, ਪਿਛਲੇ ਔਗਣ ਬਖਸ਼ ਲਏ, ਪਿਛਲੇ ਔਗਣ ਬਖਸ਼ ਕੇ ਸਤਿਗੁਰੂ ਜੀ ਅੱਗੇ ਮਾਰਗ ਦਿਖਾ ਦਿੰਦੇ ਹਨ। ਪ੍ਰਭ ਨਾਮ ਪਤਿਤ ਪਾਵਨੋ, ਕਿ ਪਰਮਾਤਮਾ ਦਾ ਨਾਮ ਵੱਡੇ ਵੱਡੇ ਵਿਕਾਰੀਆਂ ਨੂੰ ਪਵਿੱਤਰ ਕਰਨ ਵਾਲਾ ਹੈ। ਪ੍ਰੇਮੇ ਕੋਹੜੀ ਵਰਗਿਆਂ ਨੂੰ ਕੋਹੜ ਹੀ ਤਾਂ ਲੱਗਿਆ ਸੀ ਜੇ ਉਹ ਵਿਕਾਰੀ ਸੀ, ਜੇ ਉਹ ਪਤਿਤ ਸੀ, ਕਾਮ ਕ੍ਰੋਧ ਲੋਭ ਮੋਹ ਹੰਕਾਰ ਵਿੱਚ ਗਰਸੇ ਹੋਏ ਸੀ, ਪਰ ਗੁਰੂ ਜੀ ਦੀ ਸ਼ਰਨ ਮਿਲੀ ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਉਹਨਾਂ ਦੇ ਪਾਪ ਖੰਡਨ ਕਰਕੇ ਉਹਨਾਂ ਨੂੰ ਹੋਰਨਾਂ ਨੂੰ ਮੱਤ ਦੇਣ ਦੇ ਸਮਰੱਥ ਕਰ ਦਿੱਤਾ ਹੈ। ਪ੍ਰਚਾਰ ਕਰਨ ਤੇ ਡਿਊਟੀਆਂ ਲਾਈਆਂ, ਬੜੇ ਪਾਪੀਆਂ ਦਾ ਸੁਧਾਰ ਕਰਕੇ। ਲੱਖੂ ਧਾੜਵੀ ਵਰਗੇ ਵੱਡੇ ਵੱਡੇ ਚੋਰ, ਵੱਡੇ ਵੱਡੇ ਠੱਗ ਨਾਮ ਨਾਲ ਜੋੜੇ ਸਤਿਗੁਰੂ ਨੇ। ਇਸ ਤਰ੍ਹਾਂ ਮਹਾਰਾਜ ਕਹਿੰਦੇ ਆ, ਤੂੰ ਇੱਕ ਕੰਮ ਜ਼ਰੂਰ ਕਰਿਆ ਕਰ, ਸਾਧ ਸੰਗ ਜਪ ਨਿਸੰਗ ਜਮਕਾਲ ਤਿਸ ਨਾ ਖਾਵਨੋ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿੰਦੇ ਆ, ਗੁਰੂ ਅਰਜਨ ਦੇਵ ਜੀ ਮਹਾਰਾਜ, ਜਿਹੜਾ ਮਨੁੱਖ ਸਾਧ ਸੰਗਤ ਵਿੱਚ ਸ਼ਰਧਾ ਨਾਲ ਆ ਕੇ ਨਾਮ ਜਪਦਾ ਹੈ, ਉਹਨੂੰ ਮੌਤ ਦਾ ਡਰ ਭੈ ਭੀਤ ਨਹੀਂ ਕਰ ਸਕਦਾ। ਉਹਦੇ ਆਤਮਿਕ ਜੀਵਨ ਨੂੰ ਆਤਮਿਕ ਮੌਤ ਕਦੇ ਨਹੀਂ ਮੁਕਾ ਸਕਦੀ। ਮੁਕਤ ਜੁਗਤ ਅਨਕ ਸੂਕ ਹਰ ਭਗਤ ਲਵੈ ਨਾ ਲਾਵਣੋ। ਮੁਕਤੀ ਪ੍ਰਾਪਤ ਕਰਨ ਲਈ ਅਨੇਕਾਂ ਜੁਗਤੀਆਂ ਤੇ ਅਨੇਕਾਂ ਸੁੱਖ ਪਰਮਾਤਮਾ ਦੀ ਭਗਤੀ ਦੀ ਬਰਾਬਰੀ ਨਹੀਂ ਕਰ ਸਕਦੇ। ਆਖੋ ਸਤਨਾਮ। ਪ੍ਰਭ ਦਰਸ ਲੁਬਧ ਦਾਸ ਨਾਨਕ ਬਹੁੜ ਜੋਨ ਨਾ ਧਾਵਨੋ। ਪਰਮਾਤਮਾ ਦੇ ਦੀਦਾਰ ਦਾ ਮਤਵਾਲਾ ਮਨੁੱਖ ਮੁੜ ਮੁੜ ਕੇ ਜੂਨਾਂ ਵਿੱਚ ਨਹੀਂ ਭਟਕਦਾ, ਜੂਨਾਂ ਦੇ ਗੇੜ ਵਿੱਚ ਨਹੀਂ ਪੈਂਦਾ। ਅਗਲਾ ਜਿਹੜਾ ਸ਼ਬਦ ਹੈ, ਇਹ ਸ਼ਬਦ ਧੰਨ ਸ਼੍ਰੀ ਗੁਰੂ ਰਾਮਦਾਸ ਮਹਾਰਾਜ ਜੀ ਦਾ ਹੈ, ਚੌਥੇ ਪਾਤਸ਼ਾਹ ਜੀ ਦਾ ਹੈ। ਕਲਿਆਣ ਮਹੱਲਾ ਚੌਥਾ, ਅਸ਼ਟਪਦੀਆਂ, ਭਾਵ ਅੱਠ ਬੰਦਾਂ ਵਾਲੀ ਬਾਣੀ। ਅਸ਼ਟਪਦੀਆਂ ਅੱਠ ਬੰਦਾਂ ਵਾਲੀ ਬਾਣੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਪਾਤਸ਼ਾਹ ਕਹਿੰਦੇ ਆ, ਸਰਬ ਵਿਆਪਕ ਪਰਮਾਤਮਾ ਦਾ ਨਾਮ ਸੁਣ ਕੇ ਮਨੁੱਖ ਤਰ ਜਾਂਦਾ ਹੈ। RAM ਰਾਮਾ ਰਮ ਰਾਮੋ ਸੁਣ ਮਨ ਭੀਜੈ, ਕਿ ਪਰਮਾਤਮਾ ਦਾ ਨਾਮ ਸੁਣ ਕੇ ਮਨੁੱਖ ਦਾ ਮਨ ਪ੍ਰੇਮ ਜਲ ਨਾਲ ਭਿੱਜ ਜਾਂਦਾ ਹੈ। ਹਰ ਹਰ ਨਾਮ ਅੰਮ੍ਰਿਤ ਰਸ ਮੀਠਾ, ਗੁਰਮਤਿ ਸਹਿਜੇ ਪੀਜੈ। ਇਹ ਹਰੀ ਨਾਮ ਆਤਮਿਕ ਜੀਵਨ ਦੇਣ ਵਾਲਾ ਅਤੇ ਸਵਾਦਲਾ ਜਲ ਹੈ। ਇਹ ਹਰੀ ਨਾਮ ਜਲ ਗੁਰੂ ਜੀ ਦੀ ਮੱਤ ਰਾਹੀਂ ਆਤਮਿਕ ਅਡੋਲਤਾ ਵਿੱਚ ਟਿਕ ਕੇ ਇਹ ਰਸ ਪੀ ਸਕੀਦਾ ਹੈ। ਫਿਰ ਜੈ ਰਸ ਬਿਸਰ ਗਏ ਰਸ ਔਰ, ਜਿਨ੍ਹਾਂ ਨੇ ਇਹ ਰਸ ਪੀ ਲਿਆ ਉਹਨਾਂ ਨੂੰ ਹੋਰ ਰਸ ਵਿਸਰ ਜਾਂਦੇ ਹਨ। ਆਖੋ ਸਤਨਾਮ। ਕਾਸ਼ਟ ਮੈਂ ਜਿਉ ਹੈ ਬੈਸੰਤਰ, ਮਥ ਸੰਜਮ ਕਾਢ ਕਢੀਜੈ। RAM ਨਾਮ ਹੈ ਜੋਤ ਸਵਾਈ, ਤਤ ਗੁਰਮਤਿ ਕਾਢ ਕਢੀਜੈ। ਇਸ ਤਰ੍ਹਾਂ ਮਹਾਰਾਜ ਕਹਿੰਦੇ ਜਿਵੇਂ ਹਰੇਕ ਲੱਕੜੀ ਵਿੱਚ ਅੱਗ ਲੁਕੀ ਰਹਿੰਦੀ ਹੈ ਪਰ ਦਿਸਦੀ ਨਹੀਂ, ਪਰ ਜੁਗਤ ਨਾਲ ਉਦਮ ਕਰਕੇ ਉਹ ਪ੍ਰਗਟ ਹੋ ਜਾਂਦੀ ਹੈ, ਤਿਵੇਂ ਪਰਮਾਤਮਾ ਦਾ ਨਾਮ ਐਸਾ ਕਿ ਇਹਦੀ ਜੋਤ ਸਾਰੀ ਸ੍ਰਿਸ਼ਟੀ ਵਿੱਚ ਗੁਪਤ ਵਰਤ ਰਹੀ ਹੈ। ਇਹ ਅਸਲੀਅਤ ਨੂੰ ਗੁਰੂ ਦੀ ਮੱਤ ਲੈ ਕੇ ਹੀ ਪ੍ਰਗਟ ਕੀਤਾ ਜਾ ਸਕਦਾ ਹੈ। ਨੌ ਦਰਵਾਜ ਨਵੇ ਦਰ ਫੀਕੇ, ਰਸ ਅੰਮ੍ਰਿਤ ਦਸਵੇਂ ਚੂਈਜੈ। ਮਨੁੱਖਾ ਸਰੀਰ ਦੇ ਨੌ ਦਰਵਾਜ਼ੇ ਹਨ, ਪਰ ਇਹ ਨੌ ਦਰਵਾਜ਼ੇ ਨਾਮ ਰਸ ਵੱਲੋਂ ਰੁੱਖੇ ਰਹਿੰਦੇ ਹਨ। ਨੌ ਦਰਵਾਜ਼ੇ ਨਵੈ ਦਰ ਫੀਕੇ, ਰਸ ਅੰਮ੍ਰਿਤ ਦਸਵੇਂ ਚੂਈਜੈ। ਤੇ ਇਹ ਨਾਮ ਰਸ ਦਸਵੇਂ ਦਰਵਾਜ਼ੇ ਦਿਮਾਗ ਦੇ ਰਾਹੀਂ ਮਨੁੱਖ ਦੇ ਅੰਦਰ ਪ੍ਰਗਟ ਹੁੰਦੇ ਹਨ, ਜਿਵੇਂ ਅਰਕ ਆਦਿਕ ਨਾਲ ਦੇ ਰਾਹੀਂ ਜਿਵੇਂ ਚੋਂਦਾ ਹੈ। ਕਿਰਪਾ ਕਿਰਪਾ ਕਰ, ਕਿਰਪਾ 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 ਕਰ ਪਿਆਰੇ, ਗੁਰ ਸ਼ਬਦੀ ਹਰ ਰਸ ਪੀਜੈ। ਇਸ ਤਰ੍ਹਾਂ ਹੇ ਪਿਆਰੇ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਜੀ, ਆਪਣੇ ਜੀਵਾਂ ਉੱਤੇ ਸਦਾ ਹੀ ਮਿਹਰ ਕਰ। ਜੇ ਤੂੰ ਮਿਹਰ ਕਰੇ ਤਾਂ ਗੁਰੂ ਜੀ ਦੇ ਸ਼ਬਦ ਰਾਹੀਂ, ਸ਼ਬਦ ਦੀ ਬਰਕਤ ਨਾਲ ਇਹ ਹਰੀ ਨਾਮ ਰਸ ਪੀਤਾ ਜਾ ਸਕਦਾ ਹੈ। ਕਾਇਆ ਨਗਰ ਨਗਰ ਹੈ ਨੀਕੋ, ਵਿੱਚ ਸੌਦਾ ਹਰ ਰਸ ਕੀਚੈ। ਮਨੁੱਖਾ ਸਰੀਰ ਮਾਨੋ ਇੱਕ ਸ਼ਹਿਰ ਹੈ। ਇਹ ਸਰੀਰ ਸ਼ਹਿਰ ਹਰੀ ਨਾਮ ਰਸ ਵਿਹਾਜਣ ਦਾ, ਇਹਦੇ ਨਾਲ ਵਣਜ ਕਰਦੇ ਰਹਿਣਾ ਚਾਹੀਦਾ ਹੈ। ਗੁਰਮਤਿ ਨਗਰੀ ਖੋਜ ਖੁਜਾਈ, ਹਰ ਹਰ ਨਾਮ ਪਦਾਰਥ ਪਾਈ। ਮੇਰੇ ਮਨ ਹਰ ਹਰ ਸਾਂਤ ਵਸਾਈ। ਗੁਰਮਤਿ ਨਗਰੀ ਖੋਜ ਖਜਾਈ, ਭਾਵ ਸਰੀਰ ਨਗਰੀ ਨੂੰ ਜਦੋਂ ਖੋਜਿਆ ਤੇ ਹਰੀ ਨਾਮ ਪਦਾਰਥ ਤੇਰੇ ਅੰਦਰ ਹੀ ਹੈ। ਮੇਰਾ ਮਨ ਹਰ ਹਰ ਸਾਂਤ ਵਸਾਈ, ਹਰੀ ਦੇ ਨਾਮ ਨਾਲ ਆਤਮਿਕ ਸ਼ਾਂਤੀ। ਫਿਰ ਤਿਸ਼ਨਾ ਅਗਨ ਬੁਝੀ ਖਿਨ ਅੰਤਰ, ਅੰਦਰ ਦੀ ਅੱਗ ਬੁਝ ਗਈ, ਗੁਰ ਮਿਲਿਆ ਸਭ ਭੁੱਖ ਗਵਾਈ। ਐਸੀ ਕਿਰਪਾ ਕੀਤੀ ਕਿ ਸਭ ਭੁੱਖਾਂ ਉਹਨੇ ਨਾਸ ਕਰ ਦਿੱਤੀਆਂ, ਗਵਾ ਦਿੱਤੀਆਂ। ਕਾਇਆ ਨਗਰ ਨਗਰ ਹੈ ਨੀਕੋ, ਵਿੱਚ ਸੌਦਾ ਹਰ ਰਸ ਕੀਚੈ। ਰਤਨ ਲਾਲ ਅਮੋਲ ਅਮੋਲਕ, ਸਤਿਗੁਰ ਸੇਵਾ ਲੀਜੈ। ਇਹ ਹਰੀ ਨਾਮ ਰਸ ਮਾਨੋ ਅਮੁੱਲੇ ਰਤਨ ਲਾਲ ਹਨ। ਰਤਨ ਲਾਲ ਅਮੋਲ ਅਮੋਲਕ, ਸਤਿਗੁਰ ਸੇਵਾ ਲੀਜੈ। ਇਹ ਹਰੀ ਨਾਮ ਰਸ ਅਮੁੱਲੇ ਰਤਨ ਹਨ, ਇਹ ਹਰੀ ਨਾਮ ਰਸ ਗੁਰੂ ਦੀ ਸ਼ਰਨ ਪਿਆ ਹੀ ਪ੍ਰਾਪਤ ਹੁੰਦੇ ਹਨ। ਸਤਿਗੁਰ ਅਗਮ ਅਗਮ ਹੈ ਠਾਕੁਰ, ਪਰ ਸਾਗਰ ਭਗਤ ਕਰੀਜੈ। ਗੁਰੂ ਸਤਿਗੁਰੂ ਜੀ ਅਪਹੁੰਚ ਪ੍ਰਮਾਤਮਾ ਦਾ ਰੂਪ ਹੈ। ਅਮੋਲਕ ਰਤਨਾ ਲਾਲਾਂ ਨਾਲ ਭਰੇ ਹੋਏ ਸਮੁੰਦਰ, ਪ੍ਰਭੂ ਦੀ ਭਗਤੀ ਸਤਿਗੁਰੂ ਦੀ ਸ਼ਰਨ ਪਿਆ ਹੀ ਇਹ ਪ੍ਰਾਪਤ ਕੀਤੀ ਜਾ ਸਕਦੀ ਹੈ। ਕਿਰਪਾ ਕਿਰਪਾ ਕਰ ਦੀਨ ਹਮ ਸਾਰੰਗ, ਇੱਕ ਬੂੰਦ ਨਾਮ ਮੁਖ ਦੀਜੈ। ਹੇ ਅਕਾਲ ਪੁਰਖ ਵਾਹਿਗੁਰੂ, ਅਸੀਂ ਤੇਰੇ ਦਰ ਦੇ ਨਿਮਾਣੇ ਪਪੀਹੇ ਹਾਂ, ਮਿਹਰ ਕਰ ਮਿਹਰ ਕਰ, ਕਿਰਪਾ ਕਿਰਪਾ। ਜਿਵੇਂ ਪਪੀਹੇ ਨੂੰ ਵਰਖਾ ਦੀ ਇੱਕ ਬੂੰਦ ਦੀ ਪਿਆਸ ਰਹਿੰਦੀ ਹੈ, ਤਿਵੇਂ ਮੈਨੂੰ ਤੇਰੇ ਨਾਮ ਜਲ ਦੀ ਪਿਆਸ ਹੈ। ਮੇਰੇ ਮੂੰਹ ਵਿੱਚ ਆਪਣਾ ਨਾਮ ਜਲ ਪਾਉਣਾ ਕਰੋ। ਰਾਮ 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 ਰੰਗ ਰਾਤੇ, ਰਸ ਰਸ ਕ ਗਟਕ ਨਿਤ ਪੀਜੈ। ਜਿਨ੍ਹਾਂ ਮਨੁੱਖਾਂ ਨੂੰ ਇਹ ਨਾਮ ਰੰਗ ਮਿਲ ਜਾਂਦਾ ਹੈ, ਸਤਿਗੁਰੂ ਦੀ ਕਿਰਪਾ ਨਾਲ ਜਿਨ੍ਹਾਂ ਨੇ ਗੁਰੂ ਜੀ ਅੱਗੇ ਜਾ ਕੇ ਇਹ ਨਾਮ ਰੰਗ ਮੰਗ ਲਿਆ, ਉਹ ਸਦਾ ਲਈ ਪਰਮਾਤਮਾ ਦੇ ਨਾਮ ਰੰਗ ਵਿੱਚ ਰੰਗੇ ਜਾਂਦੇ ਹਨ। ਉਹ ਮਨੁੱਖ ਨਾਮ ਰਸ ਦੇ ਰਸੀਏ ਬਣ ਜਾਂਦੇ ਹਨ। ਇਹ ਨਾਮ ਰਸ ਫਿਰ ਗਟ ਗਟ ਕਰਕੇ ਸਦਾ ਪੀਂਦੇ ਰਹਿਣਾ ਚਾਹੀਦਾ ਹੈ। ਗਟਕ ਨਿਤ ਪੀਜੈ, ਭਾਵ ਗਟ ਗਟ ਕਰਕੇ। ਬਸੁਦਾ ਸਪਤ ਦੀਪ ਹੈ ਸਾਗਰ, ਕੜ ਕੰਚਨ ਕਾੜ ਤਰੀਜੈ। ਇਸ ਤਰ੍ਹਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਫਰਮਾਨ ਕਰਦੇ ਆ, ਜਿਤਨੀ ਵੀ ਸੱਤ ਟਾਪੂਆਂ ਵਾਲੀ ਅਤੇ ਸੱਤ ਸਮੁੰਦਰਾਂ ਵਾਲੀ ਧਰਤੀ ਹੈ, ਜੇ ਇਸ ਨੂੰ ਪੁੱਟ ਕੇ ਇਸ ਵਿੱਚੋਂ ਸਾਰਾ ਸੋਨਾ ਕੱਢ ਕੇ ਬਾਹਰ ਰੱਖ ਦਿੱਤਾ ਜਾਏ, ਮੇਰੇ ਠਾਕਰ ਕੇ ਜਨ ਇਨਹੋ ਨਾ ਬਾਂਛੈ, ਹਰ ਮੰਗੈ ਹਰ ਰਸ ਦੀਜੈ, ਤਾਂ ਵੀ ਮੇਰੇ ਮਾਲਕ ਪ੍ਰਭੂ ਦੇ ਭਗਤ ਜਨ ਸੋਨਾ ਆਦਿ ਇਹਨਾਂ ਕੀਮਤੀ ਪਦਾਰਥਾਂ ਨੂੰ ਨਹੀਂ ਲੋੜਦੇ। ਉਹ ਸਦਾ ਪਰਮਾਤਮਾ ਦਾ ਨਾਮ ਹੀ ਮੰਗਦੇ ਰਹਿੰਦੇ ਹਨ ਕਿ ਹੇ ਸਤਿਗੁਰੂ, ਮੈਨੂੰ ਵੀ ਪਰਮਾਤਮਾ ਦਾ ਨਾਮ ਰਸ ਬਖਸ਼ਣਾ ਕਰ, ਜੋ ਇਹਨਾਂ ਤੋਂ ਵੀ ਉੱਪਰ ਦੀ ਹੈ। ਆਖੋ ਸਤਨਾਮ। ਸਾਕਤ ਨਰ ਪ੍ਰਾਨੀ ਸਦ ਭੂਖੇ, ਨਿਤ ਭੂਖਣ ਭੂਖ ਕਰੀਜੈ। ਧਾਵਤ ਧਾਏ ਧਾਵੈ ਪ੍ਰੀਤ ਮਾਇਆ, ਲਖ ਕੋਸਨ ਕਉ ਬਿਥ ਦੀਜੈ। ਪਰਮਾਤਮਾ ਤੋਂ ਟੁੱਟੇ ਹੋਏ ਮਨੁੱਖ ਹਮੇਸ਼ਾ ਸੰਸਾਰ ਰੂਪੀ ਮਾਇਆ ਦੇ ਲਾਲਚ ਵਿੱਚ ਫਸੇ ਰਹਿੰਦੇ ਹਨ। ਉਹਨਾਂ ਦੇ ਅੰਦਰ ਸਦਾ ਹੀ ਇਹ ਭੁੱਖ ਵਸੀ ਰਹਿੰਦੀ ਹੈ ਤੇ ਤੜਫਾਉਂਦੀ ਰਹਿੰਦੀ ਹੈ ਤੇ ਭੁੱਖ ਦੀ ਪੁਕਾਰ ਹਮੇਸ਼ਾ ਜਾਰੀ ਰਹਿੰਦੀ ਹੈ। ਧਾਵਤ ਧਾਏ ਧਾਵੈ ਪ੍ਰੀਤ ਮਾਇਆ ਲਖ ਕੋਸਨ ਕੋ ਵਿਥ ਦੀਜੈ, ਕਿਉਂਕਿ ਮਾਇਆ ਦੀ ਖਿੱਚ ਦੇ ਕਾਰਨ ਉਹ ਸਦਾ ਹੀ ਭਟਕਦੇ ਫਿਰਦੇ ਹਨ ਤੇ ਮਾਇਆ ਇਕੱਠੀ ਕਰਨ ਦੀ ਖਾਤਰ ਆਪਣੇ ਮਨ ਅਤੇ ਪ੍ਰਮਾਤਮਾ ਦੇ ਵਿਚਕਾਰ ਲੱਖਾਂ ਕੋਹਾਂ ਵਿੱਥ ਬਣਾਈ ਬੈਠੇ ਹਨ। ਆਖੋ ਸਤਨਾਮ। ਹਰ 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 ਜਨ ਊਤਮ, ਕਿਆ ਉਪਮਾ ਤਿਨ ਦੀਜੈ। ਸਦਾ ਪਰਮਾਤਮਾ ਦਾ ਨਾਮ ਜਪਣ ਦੀ ਬਰਕਤ ਨਾਲ ਪਰਮਾਤਮਾ ਦੇ ਭਗਤ ਉੱਚੇ ਸੁੱਚੇ ਜੀਵਨ ਵਾਲੇ ਬਣ ਜਾਂਦੇ ਹਨ ਤੇ ਉਹਨਾਂ ਦੀ ਕੋਈ ਵੀ ਵਡਿਆਈ ਕੀਤੀ ਨਹੀਂ ਜਾ ਸਕਦੀ। ਮੰਨੇ ਕੀ ਗਤ ਕਹੀ ਨਾ ਜਾਏ। ਜਿਨ੍ਹਾਂ ਨੇ ਮੰਨਿਆ ਉਹਨਾਂ ਦੀ ਗਤ ਨੂੰ ਬਿਆਨ ਨਹੀਂ ਕੀਤਾ ਜਾ ਸਕਦਾ। RAM ਨਾਮ ਤੁਲ ਔਰ ਨਾ ਉਪਮਾ, ਜਨ ਨਾਨਕ ਕਿਰਪਾ ਕੀਜੈ। ਪਰਮਾਤਮਾ ਦੇ ਨਾਮ ਦੇ ਬਰਾਬਰ ਦਾ ਹੋਰ ਕੋਈ ਵੀ ਪਦਾਰਥ ਨਹੀਂ ਹੈ। ਹੇ ਸਤਿਗੁਰੂ, ਆਪਣੇ ਦਾਸ ਨਾਨਕ ਭਾਵ ਗੁਰੂ ਨਾਨਕ ਦੇਵ ਜੀ ਉੱਤੇ ਮਿਹਰ ਕਰ ਅਤੇ ਆਪਣੇ ਨਾਮ ਦੀ ਦਾਤ ਦਿਓ। ਕਲਿਆਣ ਮਹੱਲਾ ਚੌਥਾ। ਰਾਮ ਗੁਰ ਪਾਰਸ ਪਰਸ ਕਰੀਜੈ, ਹਮ ਨਿਰਗੁਣੀ ਮਨੂਰ ਅਤ ਫੀਕੇ, ਮਿਲ ਸਤਿਗੁਰ ਪਾਰਸ ਕੀਜੈ। ਹੇ ਸਤਿਗੁਰੂ ਜੀ, ਗੁਰੂ ਹੀ ਅਸਲ ਪਾਰਸ ਹੈ। ਮੇਰੀ ਗੁਰੂ ਨਾਲ ਸ਼ੋਅ ਕਰ ਦੇਣ, ਮੈਨੂੰ ਗੁਰੂ ਨਾਲ ਮਿਲਿਆ, ਮੈਨੂੰ ਗੁਰੂ ਨਾਲ ਛੋਹਣਾ ਕਰ ਤੇ ਮੈਂ ਗੁਰੂ ਨੂੰ ਮਿਲ ਸਕਾਂ। ਹਮ ਨਿਰਗੁਣੀ, ਅਸੀਂ ਜੀਵ ਗੁਣਹੀਨ ਹਾਂ, ਇਸ ਕਰਕੇ ਸੜਿਆ ਹੋਇਆ ਲੋਹਾ ਹਾਂ, ਬੜੇ ਰੁੱਖੇ ਜੀਵਨ ਵਾਲਾ ਹਾਂ। ਇਹ ਮਿਹਰ ਕਰ ਕਿ ਗੁਰੂ ਨਾਲ ਮਿਲ ਕੇ ਮੈਂ ਵੀ ਪਾਰਸ ਬਣ ਸਕਾਂ। ਆਖੋ ਸਤਨਾਮ। ਸੁਰਗ ਮੁਕਤ ਬੈਕੁੰਠ ਸਭ ਵਾਂਛੈ, ਨਿਤ ਆਸਾ ਆਸ ਕਰੀਜੈ। ਸਭ ਲੋਕ ਸੁਰਗ ਮੁਕਤੀ ਬੈਕੁੰਠ ਹੀ ਮੰਗਦੇ ਰਹਿੰਦੇ ਹਨ। ਸਦਾ ਸੁਰਗ ਮੁਕਤੀ ਬੈਕੁੰਠ ਦੀ ਹੀ ਆਸ ਕੀਤੀ ਜਾ ਰਹੀ ਹੈ। ਹਰ ਦਰਸ਼ਨ ਕੇ ਜਨ ਮੁਕਤ ਨਾ ਮੰਗੈ, ਮਿਲ ਦਰਸ਼ਨ ਤ੍ਰਿਪਤ ਮਨ ਧੀਜੈ। ਪਾਤਸ਼ਾਹ ਕਹਿੰਦੇ ਆ, ਪਰਮਾਤਮਾ ਦੇ ਦਰਸ਼ਨ ਦੇ ਪ੍ਰੇਮੀ ਭਗਤ ਉਹ ਮੁਕਤੀ ਵੀ ਨਹੀਂ ਮੰਗਦੇ, ਉਹ ਤਾਂ ਦੋਨੇ ਚੀਜ਼ਾਂ ਰੱਦ ਕਰ ਦਿੰਦੇ ਹਨ। ਕਿਆ ਨਰਕ ਕਿਆ ਸੁਰਗ ਵਿਚਾਰਾ ਸੰਤਨ ਦੋਊ ਰਾਧੇ। ਉਹਨਾਂ ਨੇ ਕੀ ਨਰਕ ਕੀ ਸੁਰਗ, ਕਹਿੰਦੇ ਦੋਨੇ ਹੀ ਰੱਦ ਕਰ ਦਿੱਤੇ। ਹਰ ਦਰਸ਼ਨ ਕੇ ਜਨ ਮੁਕਤ ਨਾ ਮੰਗੈ, ਮਿਲ ਦਰਸ਼ਨ ਤ੍ਰਿਪਤ ਮਨ ਧੀਜੈ। ਪਰਮਾਤਮਾ ਨੂੰ ਮਿਲ ਕੇ ਪਰਮਾਤਮਾ ਦੇ ਦਰਸ਼ਨ ਦੇ ਰੁਝੇਵੇਂ ਨਾਲ ਉਹਨਾਂ ਦਾ ਮਨ ਹਮੇਸ਼ਾ ਸ਼ਾਂਤ ਰਹਿੰਦਾ ਹੈ। ਮਾਇਆ ਮੋਹ ਸਬਲ ਹੈ ਭਾਰੀ, ਮੋਹ ਕਾਲਖ ਦਾਗ ਲਗੀਜੈ। ਸੰਸਾਰ ਵਿੱਚ ਮਾਇਆ ਦਾ ਮੋਹ ਬਹੁਤ ਬਲਵਾਨ ਹੈ।
ਮਾਇਆ ਦਾ ਮੋਹ ਜੀਵਾਂ ਦੇ ਮਨ ਵਿੱਚ ਵਿਕਾਰਾਂ ਦੀ ਕਾਲਖ ਦੇ ਲਾਗ ਦਾਗ ਲਾ ਦਿੰਦਾ ਹੈ। ਮਾਇਆ ਆ ਜਾਏ, ਜਵਾਨੀ ਆ ਜਾਏ, ਬੰਦਾ ਸੌਖਾ ਹੋ ਜੇ, ਫੇਰ ਵੀ ਕਈ ਵਾਰੀ ਵਿਕਾਰਾਂ ਦੇ ਦਾਗ ਲੱਗ ਜਾਂਦੇ ਆ। ਪਰ ਜੇ ਗੁਰੂ ਨਾਲ ਜੁੜਿਆ ਹੋਇਆ ਹੈ, ਉਹੀ ਮਾਇਆ ਨੂੰ ਕਈ ਧਾਰਮਿਕ ਕਾਰਜਾਂ ਲਈ, ਕਈ ਲੋੜਵੰਦਾਂ ਲਈ, ਲੋੜਵੰਦਾਂ ਦਾ ਸਹਾਰਾ ਬਣ ਜਾਂਦਾ ਹੈ, ਜਿਹੜਾ ਬੰਦਾ ਸਤਸੰਗ ਨਾਲ, ਨਾਮ ਨਾਲ ਜੁੜਦਾ ਹੈ। ਨਹੀਂ ਤਾਂ ਮਾਇਆ ਮੋਹ ਸਬਲ ਹੈ ਭਾਰੀ, ਮੋਹ ਕਾਲਖ ਦਾਗ ਲਗੀਚੈ। ਕਹਿੰਦੇ ਸੰਸਾਰ ਵਿੱਚ ਮਾਇਆ ਦਾ ਮੋਹ ਨਹੀਂ ਭਾਈ, ਬਹੁਤ ਬਲਵਾਨ ਹੈ। ਇਹ ਜੀਵਾਂ ਦੇ ਮਨ ਵਿੱਚ ਵਿਕਾਰਾਂ ਦੀ ਕਾਲਖ ਵੀ ਲਾ ਦਿੰਦਾ ਹੈ। ਮੇਰੇ ਠਾਕੁਰ ਕੇ ਜਨ ਲਿਪਤ ਹੈ ਮੁਕਤੇ, ਜਿਉ ਮੁਰਗਾਈ ਪੰਕ ਨਾ ਪੀਜੈ। ਇਹੀ ਫਰਕ ਹੈ ਪ੍ਰਮਾਤਮਾ ਦੇ ਭਗਤ ਦਾ ਕਿ ਮਾਇਆ ਦੇ ਮੋਹ ਤੋਂ ਨਿਰਲੇਪ ਰਹਿੰਦਾ ਹੈ ਤੇ ਵਿਕਾਰਾਂ ਤੋਂ ਬਚਿਆ ਰਹਿੰਦਾ ਹੈ। ਜਿਵੇਂ ਮੁਰਗਿਆਈ ਦਾ ਖੰਭ ਪਾਣੀ ਵਿੱਚ ਭਿੱਜਦਾ ਨਹੀਂ, ਨਿਰਲੇਪ ਰਹਿੰਦਾ ਹੈ। ਇਸੇ ਤਰ੍ਹਾਂ ਮਨੁੱਖ ਸੰਸਾਰ ਵਿੱਚ ਵੀ ਰਹਿੰਦਾ ਹੈ, ਬੱਚਿਆਂ ਵਿੱਚ ਵੀ ਰਹਿੰਦਾ ਹੈ, ਕਿਰਤ ਵੀ ਕਰਦਾ ਹੈ ਤੇ ਸੁਰਤ ਪਰਮਾਤਮਾ ਨਾਲ ਜੋੜ ਕੇ ਰੱਖਦਾ ਹੈ। ਚੰਦਨ ਵਾਸ ਭੁਯੰਗਮ ਵੇੜੀ, ਕਿਵ ਮਿਲੀਐ ਚੰਦਨ ਲੀਜੈ। ਚੰਦਨ ਦੀ ਖੁਸ਼ਬੂ ਸੱਪਾਂ ਨਾਲ ਘਿਰੀ ਰਹਿੰਦੀ ਹੈ। ਚੰਦਨ ਵਿੱਚ ਚੰਦਨ ਦੇ ਦਰਖਤ ਹੁੰਦੇ ਆ ਤੇ ਉੱਥੇ ਬੜੇ ਇਸ ਤਰ੍ਹਾਂ ਦੀਆਂ ਚੀਜ਼ਾਂ, ਸੱਪ ਵਗੈਰਾ ਰਹਿੰਦੇ ਆ। ਚੰਦਨ ਦੀ ਖੁਸ਼ਬੂ ਸੱਪਾਂ ਨਾਲ ਘਿਰੀ ਰਹਿੰਦੀ ਹੈ। ਚੰਦਨ ਨੂੰ ਕਿਵੇਂ ਮਿਲਿਆ ਜਾ ਸਕਦਾ ਹੈ? ਚੰਦਨ ਕਿਵੇਂ ਹਾਸਲ ਕੀਤਾ ਜਾ ਸਕੇ? ਫਿਰ ਮਨੁੱਖ ਦੀ ਜਿੰਦ ਇਸੇ ਤਰ੍ਹਾਂ ਵਿਕਾਰਾਂ ਨਾਲ ਘਿਰੀ ਹੋਈ ਹੈ। ਪ੍ਰਭੂ ਮਿਲਾਪ ਦੀ ਸੁਗੰਧੀ ਮਨੁੱਖ ਨੂੰ ਪ੍ਰਾਪਤ ਨਹੀਂ ਹੁੰਦੀ। ਕਾਢ ਖੜਗ ਗੁਰ ਗਿਆਨ ਕਰਾਰਾ, ਬਿਖ ਛੇਦ ਛੇਦ ਰਸ ਪੀਜੈ। ਇਸ ਤਰ੍ਹਾਂ ਫਿਰ ਗੁਰੂ ਦਾ ਬਖਸ਼ਿਆ ਹੋਇਆ ਆਤਮਿਕ ਜੀਵਨ ਦੀ ਸੂਝ ਦਾ ਗਿਆਨ ਇੱਕ ਤੇਜ਼ ਖੰਡਾ ਹੈ। ਇਹ ਖੰਡਾ ਕੱਢ ਕੇ ਆਤਮਿਕ ਜੀਵਨ ਨੂੰ ਮਾਰ ਮੁਕਾਉਣ ਵਾਲਾ ਮਾਇਆ ਦੇ ਮੋਹ ਦਾ ਜ਼ਹਿਰ ਜੜ੍ਹਾਂ ਵਿੱਚੋਂ ਵੱਢ ਕੇ ਨਾਮ ਰਸ ਪੀਤਾ ਜਾ ਸਕਦਾ ਹੈ। ਆਖੋ ਸਤਨਾਮ। ਆਨ ਆਨ ਸਮਦਾ ਬਹੁ ਕੀਨੀ, ਪਲ ਬੈਸੰਤਰ ਭਸਮ ਕਰੀਜੈ। ਮਹਾ ਉਗਰ ਪਾਪ ਸਾਕਤ ਨਰ ਕੀਨੇ, ਮਿਲ ਸਾਧੂ ਲੂਕੀ ਲੀਜੈ। ਲੱਕੜਾਂ ਲਿਆ ਲਿਆ ਕੇ ਲੱਕੜਾਂ ਦਾ ਬੜਾ ਢੇਰ ਇਕੱਠਾ ਕੀਤਾ ਜਾਏ, ਉਹਨੂੰ ਅੱਗ ਦੀ ਇੱਕ ਚੰਗਿਆੜੀ ਪਲ ਵਿੱਚ ਸੁਆਹ ਕਰ ਦਿੰਦੀ ਹੈ। ਇਸੇ ਤਰ੍ਹਾਂ ਪਰਮਾਤਮਾ ਨਾਲੋਂ ਟੁੱਟੇ ਹੋਏ ਮਨੁੱਖ ਬੜੇ ਬੱਜਰ ਪਾਪ ਕਰਦੇ ਹਨ, ਉਹਨਾਂ ਪਾਪਾਂ ਨੂੰ ਸਾੜਨ ਵਾਸਤੇ ਗੁਰੂ ਨੂੰ ਮਿਲ ਕੇ ਹਰੀ ਨਾਮ ਦੀ ਇੱਕ ਚੁਆਤੀ ਦਿੱਤੀ ਜਾਏ, ਤੀਲੀ ਦਿੱਤੀ ਜਾਏ। ਸਾਧੂ ਸਾਧ ਸਾਧ ਜਨ ਨੀਕੇ ਜਨ ਅੰਤਰ ਨਾਮ ਧਰੀਜੈ। ਜਿਨ੍ਹਾਂ ਮਨੁੱਖਾਂ ਦੇ ਹਿਰਦੇ ਵਿੱਚ ਪਰਮਾਤਮਾ ਦਾ ਨਾਮ ਟਿਕ ਜਾਂਦਾ ਹੈ, ਉਹ ਹਨ ਸਾਧ ਜਨ, ਉਹ ਭਲੇ ਮਨੁੱਖ ਬਣ ਜੇ ਬਣ ਜਾਂਦੇ ਹਨ। ਪਰਸ ਨਿਪਰਸ ਭਏ ਸਾਧੂ ਜਨ, ਜਨ ਹਰ ਭਗਵਾਨ ਦਿਖੀਜੈ। ਪਰਮਾਤਮਾ ਦੇ ਨਾਮ ਦੀ ਛੋਹ ਐਸੀ ਹੈ, ਉਹ ਮਨੁੱਖ ਸਾਧੂ ਜਨ ਬਣ ਜਾਂਦੇ ਐ। ਉਹਨਾਂ ਨੂੰ ਮਾਨੋ ਹਰ ਥਾਂ ਹਰੀ ਭਗਵਾਨ ਅਕਾਲ ਪੁਰਖ ਵਾਹਿਗੁਰੂ ਦਿਸ ਪੈਂਦਾ ਹੈ। ਸਾਕਤ ਸੂਤ ਬਹੁ ਗੁਰ ਜੀ ਪਰਿਆ, ਕਿਉ ਕਰ ਤਾਨ ਤਨੀਜੈ। ਸਤਿਗੁਰੂ ਜੀ ਕਹਿੰਦੇ ਆ, ਪਰਮਾਤਮਾ ਨਾਲੋਂ ਟੁੱਟੇ ਹੋਏ ਮਨੁੱਖ ਦੀ ਜੀਵਨ ਡੋਰ ਵਿਕਾਰਾਂ ਦੀਆਂ ਗੁੰਝਲਾਂ ਨਾਲ ਭਰੀ ਹੁੰਦੀ ਹੈ। ਤਤ ਸੂਤ ਕਿਛ ਨਿਕਸੈ ਨਾਹੀ, ਸਾਕਤ ਸੰਗ ਨਾ ਕੀਜੈ। ਵਿਕਾਰਾਂ ਦੀਆਂ ਗੁੰਝਲਾਂ ਨਾਲ ਭਰੇ ਹੋਏ ਜੀਵਨ ਸੂਤਰ ਨਾਲ ਪਵਿੱਤਰ ਜੀਵਨ ਦਾ ਤਾਣਾ ਤਣਿਆ ਹੀ ਨਹੀਂ ਜਾ ਸਕਦਾ, ਕਿਉਂਕਿ ਉਹਨਾਂ ਗੁੰਝਲਾਂ ਵਿੱਚੋਂ ਇੱਕ ਵੀ ਸਿੱਧੀ ਤੰਦ ਹੀ ਨਹੀਂ ਨਿਕਲਦੀ, ਇੱਕ ਵੀ ਧਾਗਾ ਨਹੀਂ ਨਿਕਲਦਾ। ਇਸ ਵਾਸਤੇ ਇਹ ਭਾਈ ਪਰਮਾਤਮਾ ਨਾਲੋਂ ਟੁੱਟੇ ਹੋਏ ਮਨੁੱਖ ਦਾ ਸਾਥ ਨਹੀਂ ਕਰਨਾ ਚਾਹੀਦਾ। ਕਬੀਰ ਸਾਕਤ ਸੰਗ ਨਾ ਕੀਜੀਐ, ਦੂਰੈ ਜਾਈਐ ਭਾਗ, ਦਰਸ਼ਨ ਕਾਰੋ ਪਰਸੀਐ ਤਉ ਕਛ ਲਾਗੈ ਦਾਗ। ਸਤਿਗੁਰ ਸਾਧ ਸੰਗਤ ਹੈ ਨੀਕੀ, ਮਿਲ ਸੰਗਤ ਰਾਮ ਰਵੀਜੈ। ਇਸ ਤਰ੍ਹਾਂ ਗੁਰੂ ਦੀ ਸਾਧ ਸੰਗਤ ਭਲੀ ਇੱਕ ਸੋਬਤ ਹੈ ਤੇ ਸਾਧ ਸੰਗਤ ਵਿੱਚ ਮਿਲ ਕੇ ਪਰਮਾਤਮਾ ਦਾ ਨਾਮ ਜਪਿਆ ਜਾ ਸਕਦਾ ਹੈ। ਅੰਤਰ ਰਾਤਨ ਜਵੇਹਰ ਮਾਣਿਕ, ਗੁਰ ਕਿਰਪਾ ਤੇ ਲੀਜੈ। ਮਨੁੱਖ ਦੇ ਅੰਦਰ ਗੁਪਤ ਟਿਕਿਆ ਹੋਇਆ ਹਰੀ ਨਾਮ ਮਾਨੋ ਇੱਕ ਰਤਨ ਹੈ, ਇੱਕ ਜਵਾਹਰਾਤ ਹੈ, ਮੋਤੀ ਹੈ। ਇਹ ਹਰੀ ਨਾਮ ਸਾਧ ਸੰਗਤ ਵਿੱਚ ਟਿਕ ਕੇ ਗੁਰੂ ਦੀ ਕਿਰਪਾ ਨਾਲ ਲਿਆ ਜਾ ਸਕਦਾ ਹੈ। ਮੇਰਾ ਠਾਕੁਰ ਵੱਡਾ ਵੱਡਾ ਹੈ ਸੁਆਮੀ, ਹਮ ਕਿਉ ਕਰ ਮਿਲੈ ਮਲੀਜੈ। ਉਹ ਮੇਰਾ ਮਾਲਕ ਸੁਆਮੀ ਬਹੁਤ ਵੱਡਾ ਹੈ, ਅਸੀਂ ਜੀਵ ਆਪਣੇ ਹੀ ਉਦਮ ਨਾਲ ਉਸ ਨੂੰ ਕਿਵੇਂ ਮਿਲ ਸਕਦੇ ਹਾਂ? ਇਸ ਤਰ੍ਹਾਂ ਉਹ ਨਹੀਂ ਮਿਲ ਸਕਦਾ। ਨਾਨਕ ਮੇਲ ਮਿਲਾਏ ਗੁਰ ਪੂਰਾ, ਜਨ ਕੋ ਪੂਰਨ ਦੀਜੈ। ਇਸ ਤਰ੍ਹਾਂ ਸਤਿਗੁਰੂ ਜੀ ਕਹਿੰਦੇ ਪੂਰਾ ਗੁਰੂ ਹੀ ਆਪਣੇ ਸ਼ਬਦ ਵਿੱਚ ਜੋੜ ਕੇ ਪਰਮਾਤਮਾ ਜੀ ਨਾਲ ਮਿਲਾਉਂਦਾ ਹੈ। ਸੋ ਗੁਰੂ ਪਰਮੇਸ਼ਰ ਦੇ ਦਰ ਤੇ ਅਰਦਾਸ ਕਰਦੇ ਰਹਿਣਾ ਚਾਹੀਦਾ ਹੈ ਕਿ ਹੇ ਮਾਲਕ ਪ੍ਰਭੂ, ਆਪਣੇ ਸੇਵਕ ਨੂੰ ਪੂਰਨਤਾ ਦਾ ਦਰਜਾ ਬਖਸ਼, ਆਪਣੇ ਨਾਮ ਦੀ ਦਾਤ ਦੇ। ਇਸ ਤਰ੍ਹਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਪਾਵਨ ਪਵਿੱਤਰ ਗੁਰਬਾਣੀ ਦੇ ਅੰਦਰ ਬਖਸ਼ਿਸ਼ ਕਰਦੇ ਹਨ ਜੀ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।